ਰੇਟ ਤੁਸੀਂ ਗਲਤ ਪਾਈ ਜਾਂਦੇ ਹੋ। ਬਾਜ ਮਾਰੋ, ਮੈਂ ਗੱਲ ਕਰਨੀ ਉਹਨਾਂ ਨਾਲ।
ਮੈਂ ਕਿਹਾ ਬਾਉ ਨਹੀਂ, ਬਿਜ਼ੀ ਨੇ, ਬਿਜ਼ੀ ਨੇ। ਤੱਗੜ ਸਾਹਿਬ, ਜੋ ਕਹਿ ਤਾ ਸੱਚ ਨੇ।
ਉਹ ਯਾਰ ਤੁਸੀਂ ਬੁਲਾਓ ਉਹ ਬਾਊ ਜੀ।
ਲਓ, ਜੇ ਤੁਸੀਂ ਇੰਨਾ ਜਿੱਦ ਕਰਦੇ ਸੀ, ਬਾਊ ਨਾਲ ਤੁਹਾਡੀ ਫੋਨ ਤੇ ਗੱਲ ਕਰਾ ਦਿੰਦੇ ਆ।
ਮਾਰੋ ਮਾਰੋ ਬਾ ਯਾਰ, ਜਿੱਥੇ ਮਰਜ਼ੀ ਕਰਾਓ ਗੱਲ, ਐਡੀ ਥੋੜੀ ਗੱਲ ਆ ਕੋਈ।
ਲਓ ਜੀ ਤੁਹਾਡੇ, ਮੈਂ ਤੁਹਾਨੂੰ ਕਿਹਾ ਨਾ, ਬਾਊ ਨਹੀਂ ਸਾਡੇ ਬਿਜ਼ੀ ਨੇ।
ਉਹ ਯਾਰ ਗੱਲ ਕਰਾ ਤੂੰ।
ਉਹ ਪਾਰਟੀਆਂ ਦੋ ਤਿੰਨ ਆਈਆਂ।
ਚੱਕ ਲਿਆ, ਚੱਕ ਲਿਆ ਫੋਨ, ਚੱਕ ਲਿਆ।
ਹੈਲੋ।
ਹੈਲੋ, ਹਾਂਜੀ।
ਆ ਸਰ ਜੀ, ਤੁਸੀਂ ਫ੍ਰੀ ਹੋ?
ਬੋਲ ਬੋਲ ਬਾਈ, ਕੀ ਹੋਇਆ?
ਇਹ 2 ਮਿੰਟ ਤੁਹਾਨੂੰ ਅੰਦਰ ਆਉਣਾ ਪੈਣਾ ਜੀ।
ਮੀਟਿੰਗ 'ਚ ਆ ਮੈਂ।
ਆਪਣੇ ਪਹਿਲਾਂ ਬੰਦੇ ਨੂੰ ਸਮਝਾ ਲਓ। ਦੇਖੋ, ਤੁਸੀਂ ਲੁਧਿਆਣੇ ਤੋਂ ਆਏ ਹੋ ਲੋਕਾਂ ਦਾ ਫਾਇਦਾ ਕਰਨ ਲਈ, ਪਰ ਇਹਨੇ ਸਾਡਾ ਕੁੰਡਾ ਕਰਾਉਣਾ ਆ। ਸੂਟ ਬਾਜ਼ਾਰਾਂ ਦੇ ਵਿੱਚ 1-1000 ਦਾ ਵਿਕਦਾ। ਇਹ ਬਾਈ ਕਹਿੰਦਾ ਭਾਈ ਸਾਡੇ ਕੋਲੋਂ 500 ਲੈ ਜਾਓ, 1000 ਦੇ ਦੋ। ਆਹ ਸੂਟ 15-1500 ਰੁਪਈਆ ਬਾਜ਼ਾਰ ਦਾ ਰੇਟ, ਜਿੱਥੇ ਮਰਜ਼ੀ ਚੱਲ ਜਾਓ। ਇਹ ਕਹਿੰਦਾ 1500 ਦੇ ਦੋ ਲੈ ਜਾਓ। ਆਹ ਦੇਖੋ, ਆਹ ਸੂਟ 2-2000 ਰੁਪਏ ਦਾ। ਇਹ ਕਹਿੰਦਾ ਸਾਡੇ ਕੋਲ ਆ ਜਾਓ ਤੇ 2000 ਦੇ ਦੋ ਲੈ ਜਾਓ। ਸਿੱਧਾ ਹੀ ਘਾਟਾ ਪਾਈ ਜਾਂਦਾ ਤੁਹਾਨੂੰ ਇਹ।
ਅਸੀਂ ਲੜਾਈਆਂ ਕਰ ਕਰਕੇ ਸੂਰਤ ਤੋਂ, ਗੁਜਰਾਤ ਤੋਂ ਮਾਲ ਲੈ ਕੇ ਆਉਂਦੇ ਆ। ਲੜਾਈਆਂ ਕਰ ਕਰਕੇ ਪਹਿਲਾਂ ਹੀ ਅਸੀਂ ਇੰਨਾ ਕੁ ਰੇਟ ਸਿੱਟ ਲੈਂਦੇ ਆ ਕਿ ਅਸੀਂ ਆਪਣੀਆਂ ਭੈਣਾਂ ਦੇ, ਭਰਾਵਾਂ ਦੇ ਫਾਇਦੇ ਕਰਨੇ ਆ। ਤੁਸੀਂ ਪਹਿਲਾਂ ਬਾਜ਼ਾਰ ਜਾਓ, ਫਿਰ ਸਾਡੇ ਕੋਲ ਆਓ, ਫਿਰ ਤੁਹਾਨੂੰ ਪਤਾ ਲੱਗੂਗਾ ਫਰਕ ਰੇਟਾਂ ਦਾ ਤੇ ਕੁਆਲਿਟੀ ਇੱਕ ਨੰਬਰ। ਬਾਜ਼ਾਰ ਵਾਲੇ 1500, 2000 ਤੋਂ ਘੱਟ ਦਿੰਦੇ ਨਹੀਂ ਬਾਈ। ਰੇਟ ਚੈੱਕ ਕਰਾ ਪਹਿਲਾਂ, ਮੈਂ ਕੁਝ ਨਹੀਂ ਬੋਲਦਾ। 750 ਰੁਪਏ। ਜਿਹੜਾ ਬਾਜ਼ਾਰ ਦੇ ਵਿੱਚ ਹੈਵੀ ਸੂਟਾਂ ਦਾ ਤੁਸੀਂ 2-2 ਲੱਖ, 2.5-2.5 ਲੱਖ ਚ ਵਰੀ ਬਣਾਉਣੀ ਹੈ ਭਾਜੀ, ਅੱਧੇ ਰੇਟਾਂ 'ਚ, ਗਰੰਟੀ ਨਾਲ ਕਹਿਣਾ ਭਾਜੀ, ਅੱਧੇ ਰੇਟਾਂ ਦੇ ਵਿੱਚ ਵਰੀ ਬਣਾ ਕੇ ਦਵਾਂਗੇ। 50% ਸਾਡਾ ਵੈਸੇ ਹੀ ਰੇਟ ਘੱਟ ਹੈ। ਰੈਡੀਮੇਡ ਡਰੈਸਾਂ ਦੇ ਵਿੱਚ 20% ਤੁਹਾਨੂੰ ਹੋਰ ਆਫ ਦਵਾਂਗੇ।
ਸੋ ਦੇਖੋ, ਆਹ ਦੇਖੋ, ਰੈਡੀਮੇਡ ਤੁਸੀਂ ਅਨਾਰਕਲੀਆਂ ਲੈਣੀਆਂ, ਡਰੈਸਸ ਲੈਣੀਆਂ, ਦੇਖੋ ਜੇ ਬਾਜ਼ਾਰ 'ਚ ਆਉਂਦੇ ਤੇ 85-8500 ਰੁਪਈਆ ਤੁਹਾਨੂੰ ਇਹਦਾ ਮਿਲਣਾ ਹੈਗਾ, ਪਰ ਇੱਥੇ 8500 ਦੀ ਬਜਾਏ ਤੁਹਾਨੂੰ 4500 ਰੁਪਏ 'ਚ ਦਵਾਂਗੇ। ਬਾਈ ਜੀ ਨੇ ਅੱਜ ਵਾਅਦਾ ਕਰਤਾ ਆ, ਕਹਿੰਦੇ ਇਹਦੇ ਉੱਤੇ ਜੋ ਰੇਟ ਹੈਗਾ 20% ਤੁਹਾਨੂੰ ਹੋਰ Discount ਕਰ ਦੇਣਾ। 2000 ਦਾ ਬਾਜ਼ਾਰ 'ਚ ਸੂਟ ਆ, ਇੱਥੇ 1000 ਰੁਪਈਆ ਲਿਖਿਆ, 1000 'ਚ ਮਿਲ ਜਾਣਾ। ਦੇਖੋ ਇਹਦੇ ਵਿੱਚ ਜਿਹੜੇ ਆਹ ਸੂਟ ਆ, ਕੋਈ 1200 ਦਾ, ਕੋਈ 1300 ਦਾ, ਕੋਈ 1400। ਆਹ ਦੇਖੋ, ਆਹ 15-1500 ਰੁਪਏ ਦੇ ਵਿੱਚ ਇਦਾਂ ਦੇ ਸੂਟ ਮਿਲਣੇ ਆ।
ਆ ਚਾਰ ਚੁਫੇਰੇ ਕੈਮਰਾ ਤੁਸੀਂ ਮਾਰ ਕੇ ਦੇਖੋ, ਮਾਲਾਂ ਦੇ ਢੇਰ ਲੱਗੇ ਪਏ ਨੇ।
ਆਹ ਦੇਖੋ, ਚੈੱਕ ਕਰ ਲਓ, ਇਦਾਂ ਦੇ ਸੂਟ 15,000, 18,000, 20,000, ਪਰ ਸਾਡੇ ਕੋਲ ਕੋਈ 6500, ਕੋਈ 7000 ਤੇ ਕੋਈ 8500। ਦੇਖੋ ਜਿਹੜੇ ਫੋਟੋਆਂ ਤੇ ਮਾਡਲਾਂ ਦੇ ਇੰਸਟਾਗ੍ਰਾਮ ਤੇ ਸੂਟ ਪਾਏ, ਫਿਲਮਾਂ ਦੇ ਵਿੱਚ ਸੂਟ ਪਾਏ ਹੁੰਦੇ, ਉਦਾਂ ਦੀਆਂ ਚੀਜ਼ਾਂ ਤੁਹਾਨੂੰ Butter Road Qadian ਤੋਂ ਮਿਲ ਜਾਣੀਆਂ ਆ।
Uncle Om Butter Road ਤੇ ਹਰ ਤਰ੍ਹਾਂ ਦੀ ਜਿਹੜੀ ਕਿ ਵੈਰਾਈਟੀ ਤੁਹਾਨੂੰ ਬਾਜ਼ਾਰ, ਆਹ ਦੇਖੋ, 6250 ਰੁਪਏ ਦਾ ਸੂਟ, ਤਕਰੀਬਨ ਪਿਓਰ ਤੇ ਸੂਟ ਹੈਗਾ। ਇਹਦੇ ਵਿੱਚ ਵੀ Uncle Om ਨੇ 2 ਤਰੀਕ ਦੇ ਵਿੱਚ 20% Discount ਕਰ ਦਿੱਤਾ ਤੱਗੜ ਸਾਹਿਬ।
ਸਾਡੇ ਕੋਲ 12-15 ਹਜ਼ਾਰ ਵਾਲੀ ਅਨਾਰਕਲੀ ਵੈਸੇ ਹੀ 5000 ਰੁਪਇਆ ਰੇਟ ਲੱਗਾ, ਪਰ ਇਹਦੇ ਉੱਤੇ 20% ਅਸੀਂ ਹੋਰ Discount ਦੇਣਾ, ਮਤਲਬ 4000 ਰੁਪਏ 'ਚ ਰਹਿ ਗਈ ਆ। ਬਾਈ ਜੀ ਮੈਨੂੰ ਸਮਝ ਨਹੀਂ ਆਉਂਦੀ, ਬਾਜ਼ਾਰਾਂ 'ਚ ਲੁੱਟਾਂ ਹੋਈ ਜਾਂਦੀਆਂ, Uncle Om Butter Road Qadian ਚੁੱਪ ਕਰਕੇ ਬੈਠੇ ਆ। ਉਹ ਫਾਇਦਾ ਕਰ ਦੋ ਲੋਕਾਂ ਦਾ, ਵਿਆਹ ਛਾਈ ਦਾਜ ਵੀ ਦਾ ਕੱਪੜਾ, ਲੋਕਾਂ ਨੂੰ ਪਤਾ ਹੀ ਲੱਗਦਾ ਜਾਣ ਕਿੱਥੇ। ਉਹ ਕਹਿੰਦੇ Uncle Om ਤੇ ਜਾ ਕੇ ਆਓ ਤਾਂ ਸਾਨੂੰ ਕੋਈ ਆਫਰ ਊਫਰ ਦੇ ਦਿਓ ਦੁਸਹਿਰੇ ਦੇ ਉੱਤੇ।
ਬਿਲਕੁਲ ਜੀ, ਦੁਸ਼ਹਿਰਾ ਵਾਸਤੇ ਭੈਣਾਂ ਵਾਸਤੇ, ਵੀਰਾਂ ਵਾਸਤੇ ਫਾਇਦਾ ਤੇ ਬਹੁਤ ਵੱਡਾ ਕਰ ਰਿਹਾ Uncle Om Butter Road Qadian ਦੇ। ਜਿੰਨਾ ਫਾਇਦਾ ਨੇ ਇੰਨਾ ਕਸਟਮਰ ਨੇ ਆਪਣੇ ਦਿਮਾਗ ਦੇ ਵਿੱਚ ਸੋਚਿਆ ਵੀ ਨਹੀਂਗਾ। ਦੇਖੋ, ਜਿਹੜਾ 1000 ਰੁਪਏ ਦਾ ਸੂਟ ਇੱਕ ਮਾਰਕੀਟ ਦੇ ਵਿੱਚ ਮਿਲ ਰਿਹਾ, Uncle Om 1000 ਦੇ ਦੋ ਸੂਟ ਦੇ। ਇਹ ਦੇਖੋ, ਭਾਵੇਂ ਲੈ ਲਓ ਰੈੱਡ ਤੇ ਭਾਵੇਂ ਲੈ ਲਓ ਮੂੰਗੀਆ, ਭਾਵੇਂ ਲੈ ਲਓ ਫਰੋਜ਼ੀ ਤੇ ਭਾਵੇਂ ਲੈ ਲਓ ਯੈਲੋ। ਦੇਖੋ ਨੀ, ਇਸ ਤਰ੍ਹਾਂ ਦੇ ਕਲਰ ਡਿਜ਼ਾਈਨਿੰਗ, ਇਸ ਤਰ੍ਹਾਂ ਦੇ ਸਟਾਈਲ ਕਿਸੇ ਨੇ ਤੁਹਾਡੇ ਕੋਲ ਬਾਜ਼ਾਰ ਦੇ ਵਿੱਚ 500।
ਬਾਈ ਬਾਈ ਬਾਈ, ਰੁਕ ਰੁਕ ਰੁਕ, ਇਹ ਗੱਲ ਠੀਕ ਹੈ? ਤੁਸੀਂ ਸੱਚ ਬੋਲ ਰਹੇ ਹੋ ਆ ਚੀਜ਼ਾਂ ਦੀ?
ਬਿਲਕੁਲ ਸੱਚ, ਬਿਲਕੁਲ ਸੱਚ ਬੋਲ ਰਿਹਾ।
ਆਹ ਦੇਖੋ, ਮੈਂ ਬਹੁਤ ਸਾਰੀਆਂ ਦੁਕਾਨਾਂ ਤੇ ਜਾਣਾ, ਆਹ ਸੂਟ ਵੀ ਦਿਖਾ ਦੇਣਾ, ਇਹ 1000 ਰੁਪਏ ਤੋਂ ਘੱਟ ਨਹੀਂ। ਚਾਹੇ ਆਹ ਸੂਟ ਲੈ ਜਾਓ, ਇਹ ਵੀ 1000 ਚ, ਆਹ ਵੀ 1000 ਚ, ਆਹ ਵੀ 1000 ਚ। ਪਰ ਤੁਸੀਂ ਕਹਿੰਦੇ ਹੋ ਸਾਡੇ ਕੋਲ ਆ ਜਾਓ ਤੇ ਅਸੀਂ 1000 ਦੇ ਦੋ, ਮਤਲਬ ਇਹ ਕੋਈ ਵੀ ਸੂਟ 500 ਰੁਪਏ 'ਚ ਕਰਤਾ ਤੁਸੀਂ।
ਬਿਲਕੁਲ, 1000 ਦੇ ਦਾ 500 ਦਾ, ਭਾਵੇਂ ਲੈ ਲਓ ਇੱਕ ਤੇ ਭਾਵੇਂ ਲੈ ਲਓ 20 ਤੇ ਭਾਵੇਂ ਲੈ ਲਓ 100। ਤੱਗੜ ਸਾਹਿਬ, ਅਜੇ ਤਾਂ ਤੁਸੀਂ ਇਹ ਕੁਝ ਸੁਣਿਆ, ਅੱਗੇ ਤਾਂ ਸੁਣਿਆ ਕੋਈ ਨਹੀਂ। ਇੱਕ ਇੱਕ ਸੂਟ ਜਿਹੜਾ 1500, 2-2000 ਦੇ ਮਿਲੇ, ਅਸੀਂ 1500 ਦੇ ਦੇਣੇ ਨੇ ਦੋ ਸੂਟ। ਭਾਵੇਂ ਲੈ ਲਓ ਮਰੂਨ, ਭਾਵੇਂ ਲੈ ਲਓ ਮੂੰਗੀਆ ਤੇ ਭਾਵੇਂ ਲੈ ਲਓ ਬਲੂ।
ਆਹ ਸੂਟ 750 ਚ।
ਬਿਲਕੁਲ 750 ਰੁਪਏ ਦਾ ਸੂਟ।
ਦੇਖੋ, ਬਹੁਤ ਵੱਡੀ ਆਫਰ ਲਾਈ ਹੈ ਬਾਈ ਉਹਨਾਂ ਨੇ। ਇਹ ਕਹਿੰਦੇ ਜਿਹੜੇ ਬਾਜ਼ਾਰ 'ਚ 15-1500 ਦੇ, ਇੱਥੇ 1500 ਦੇ ਦੋ। ਮਤਲਬ ਸਿੱਧੋ ਸਿੱਧੀ ਗੱਲ ਪਤਾ ਕੀ ਆ, ਇੱਕ ਸੂਟ ਲੈ ਲਓ, ਦੂਜਾ ਸੂਟ ਫ੍ਰੀ। ਮਤਲਬ ਰੇਟ ਹੀ ਅੱਧੇ ਕੀਤੇ ਆ ਬਾਜ਼ਾਰ ਨਾਲੋਂ।
ਅਜੇ ਤੱਗੜ ਸਾਹਿਬ, ਅਜੇ ਗੱਲ ਮੇਰੀ ਪੂਰੀ ਖਤਮ ਨਹੀਂ ਹੋਈ। ਆ ਇੱਕ ਪਿਓਰ ਨੈਚੁਰਲ ਦਾ ਸੂਟ ਹੈ, ਪਿਓਰ ਨੈਚੁਰਲ ਦਾ। ਕਢਾਈ ਦੇਖੋ ਇਹਦੇ ਉੱਤੇ ਕਿੰਨੀ ਹੋਈ ਹੋਈ ਏ। ਇੰਨੀ ਕਢਾਈ ਕਰੀ ਤੇ ਕਢਾਈ ਵਾਲਾ ਘੱਟੋ ਘੱਟ ਨਹੀਂ ਤੇ 1000 1500 ਰੁਪਿਆ ਲੈ ਲੈਂਦਾ। ਤੇ ਕੱਪੜਾ ਕੰਟਰਾਸਟ ਨਾਲ ਦੁਪੱਟਾ। ਇਹ ਸੂਟ ਬਾਜ਼ਾਰ ਜਿਹੜਾ 2-2 2.5 2.5 ਹਜ਼ਾਰ ਦਾ, Uncle Om 2000 ਦੇ ਵਿੱਚ ਦੋ ਸੂਟ ਦੇਗਾ।
ਮਤਲਬ 1000 ਦਾ ਸੂਟ।
1000 ਦਾ ਇੱਕ ਸੂਟ।
ਉਹ ਬਾਊ, ਮੈਂ ਨਹੀਂ ਮੰਨਦਾ ਤੇਰੀਆਂ ਗੱਲਾਂ ਗੁੱਲਾਂ ਨੂੰ, ਜਾ ਆਪਣੇ ਮਾਲਕਾਂ ਨਾਲ ਗੱਲ ਕਰਾ, ਉਹਨਾਂ ਨੂੰ ਬਾਜ ਮਾਰ ਭਰਾਵਾ।
ਉਹ ਤੁਹਾਡੀ ਆਵਾਜ਼ ਮਾਰਦੇ ਨਹੀਂ ਬਾਊ ਨੇ ਐਡੀ ਜਲਦੀ ਨਾ, ਕੋਈ ਬਾਹਰ ਆਈਆਂ ਪਾਰਟੀਆਂ, ਪਾਰਟੀਆਂ ਨਾਲ ਗਾਹਕ ਬਹੁਤ ਜ਼ਿਆਦਾ ਬਾਹਰ, ਉਹ ਪਾਰਟੀਆਂ ਨਾਲ ਗੱਲਬਾਤ ਕਰ ਰਹੇ ਨੇ।
ਬਾਈ ਗੱਲਬਾਤ ਕਰ ਰਹੇ ਤਾਂ ਆਹ ਕੀ ਕਰ ਰਿਹਾ ਇੱਥੇ? ਡਰਾਮਾ ਹੋ ਰਿਹਾ, ਸਾਰੇ ਲੋਕਾਂ ਨੂੰ ਸੱਦਾ ਦੇ ਰਹੇ ਹੋ, ਰੇਟ ਤੁਸੀਂ ਗਲਤ ਪਾਈ ਜਾਂਦੇ ਹੋ। ਬਾਜ ਮਾਰੋ, ਮੈਂ ਗੱਲ ਕਰਨੀ ਉਹਨਾਂ ਨਾਲ।
ਮੈਂ ਕਿਹਾ ਬਾਊ ਨਹੀਂ ਬਿਜ਼ੀ ਨੇ, ਬਿਜ਼ੀ ਨੇ। ਤੱਗੜ ਸਾਹਿਬ, ਜੋ ਕਹਿ ਤਾ ਸੱਚ ਕਹਿ ਰਹੇ।
ਉਹ ਯਾਰ ਤੁਸੀਂ ਬੁਲਾਓ ਉਹ ਬਾਊ ਜੀ।
ਲਓ, ਜੇ ਤੁਸੀਂ ਇੰਨਾ ਜਿੱਦ ਕਰਦੇ, ਅਸੀਂ ਬਾਊ ਨਾਲ ਤੁਹਾਡੀ ਫੋਨ ਤੇ ਗੱਲ ਕਰਾ ਦਿੰਦੇ ਆ।
ਮਾਰੋ ਮਾਰੋ ਬਾ ਯਾਰ, ਜਿੱਥੇ ਮਰਜ਼ੀ ਕਰਾਓ ਗੱਲ, ਐਡੀ ਥੋੜੀ ਗੱਲ ਆ ਕੋਈ।
ਲਓ ਜੀ ਤੁਹਾਡੀ, ਮੈਂ ਤੁਹਾਨੂੰ ਕਿਹਾ ਨਾ ਬਾਊ ਨਹੀਂ ਸਾਡੇ ਬਿਜ਼ੀ ਨੇ,
ਉਹ ਯਾਰ ਗੱਲ ਕਰਾ ਤੂੰ।
ਉਹ ਪਾਰਟੀਆਂ ਦੋ ਤਿੰਨ ਆਈਆਂ।
ਚੱਕ ਲਿਆ, ਚੱਕ ਲਿਆ ਫੋਨ, ਚੱਕ ਲਿਆ।
ਹੈਲੋ
ਹੈਲੋ, ਹਾਂਜੀ।
ਆ ਸਰ ਜੀ, ਤੁਸੀਂ ਫ੍ਰੀ ਹੋ?
ਬੋਲ ਬੋਲ ਬਾਈ, ਕੀ ਹੋਇਆ?
ਇਹ 2 ਮਿੰਟ ਤੁਹਾਨੂੰ ਅੰਦਰ ਆਉਣਾ ਪੈਣਾ ਜੀ।
ਮੀਟਿੰਗ 'ਚ ਆ ਮੈਂ।
ਸਰ ਅੰਦਰ ਆਓ, ਅੰਦਰ ਆਓ ਪਲੀਜ਼, ਵੀਡੀਓ ਬਣਦੀ ਆ।
ਕੀ ਹੋਇਆ ਦੱਸੋ?
ਇਹ ਬੰਦਾ ਸਾਡਾ ਕੁੰਡਾ ਕਰਾਈ ਜਾਂਦਾ, ਅਸੀਂ ਲੋਕਾਂ ਨੂੰ ਵੀਡੀਓ ਪਾਉਣੀ ਆ, ਸੱਚ ਦੱਸਣਾ, ਇਹ ਸ਼ਰੇਆਮ ਝੂਠ ਬੋਲੀ ਜਾਂਦਾ। ਤੁਸੀਂ ਬੀਜ਼ੀ ਹੋ ਚਾਹੇ ਜੋ ਮਰਜ਼ੀ ਹੋ, ਤੁਹਾਨੂੰ 2 ਮਿੰਟ ਆਉਣਾ ਪੈਣਾ ਜੀ ਅੰਦਰ।
ਉਹ ਗੱਲ ਕੀ ਹੋਈ ਹੈ ਬਾਈ?
ਸਰ ਅੰਦਰ ਆ ਜਾਓ, ਫਿਰ ਤੁਹਾਨੂੰ ਗੱਲ ਵੀ ਦੱਸ ਦਿੰਦੇ ਆ, ਪਲੀਜ਼ ਆਓ, ਬਹੁਤ ਜ਼ਰੂਰੀ ਆ ਜੀ। ਪਤਾ ਕਿੱਦਾਂ ਗੱਲਾਂ ਕਲੀਅਰ ਕਰਾਉਣੀਆਂ, ਮੈਂ ਇਦਾਂ ਨਹੀਂ ਕਰ ਸਕਦਾ, ਸੌਰੀ।
ਆ ਰਿਹਾ, ਆ ਰਿਹਾ ਵੀਰੇ, ਆ ਰਿਹਾ।
ਕੋਈ ਗੱਲ ਨਹੀਂ ਬਾਈ, ਤੂੰ 2 ਮਿੰਟ ਰੁਕ, 3 ਮਿੰਟ ਰੁਕ। ਪਤਾ ਗੱਲ ਕੀ ਆ, ਇਹ ਕੋਈ ਡਰਾਮਾ ਨਹੀਂ ਹੈਗਾ ਇੱਥੇ, ਨਾ ਕੋਈ ਸਰਕਸ ਚੱਲਦੀ ਆ। ਜੋ ਤੁਹਾਡੇ ਮੂੰਹ ਨਾਲ ਤੁਸੀਂ ਬੋਲੀ ਜਾਂਦੇ ਆ। ਪਤਾ ਹੈਗਾ ਸੂਟ ਕਿੰਨੇ ਦਾ?
ਮੈਂ ਕਿਹਾ ਜੋ
2000 ਦਾ ਸੂਟ ਆ, ਤੁਸੀਂ ਕਹਿੰਦੇ ਚੱਕੋ 1000 ਦਾ ਯਾਰ।
ਅਸੀਂ 1000 ਦਾ ਜੋ ਅਸੀਂ ਕਹਤਾ ਬਾਊ ਉਹਨਾਂ ਨੇ ਜੋ ਆਫਰ ਲਾਈ, ਅਸੀਂ ਤੁਹਾਨੂੰ ਦੱਸਤਾ 1000 ਚ ਹੀ ਦਵਾਂਗੇ।
ਪਤਾ ਗੱਲ ਕੀ ਆ, ਗੱਲ ਹੁੰਦੀ ਸਾਰੀ ਸਾਫ ਸਫਾਈ ਦੀ, ਇਦਾਂ ਨਹੀਂ। ਆ ਲੈ ਆਈ ਗਏ ਬਾਈ ਜੀ, ਅਰੋੜਾ ਸਾਹਿਬ, ਇੱਧਰ ਇਹ ਆਪਣੇ ਪਹਿਲਾਂ ਬੰਦੇ ਨੂੰ ਸਮਝਾ ਲਓ।
ਹਾਂਜੀ,
ਦੇਖੋ, ਤੁਸੀਂ ਲੁਧਿਆਣੇ ਤੋਂ ਆਏ ਹੋ ਲੋਕਾਂ ਦਾ ਫਾਇਦਾ ਕਰਨ ਲਈ, ਪਰ ਇਹਨੇ ਸਾਡਾ ਕੁੰਡਾ ਕਰਾਉਣਾ ਆ। ਇੱਧਰ ਆਓ, ਉਹ ਕਾਕਾ ਸਾਈਡ ਤੇ ਹੋ, ਰਾਜੂ ਬਾ, ਇੱਧਰ ਆਓ, ਇੱਥੇ ਬੈਠੋ ਮੇਰੇ ਕੋਲ 2 ਮਿੰਟ।
ਉਹ ਗੱਲ ਕੀ ਹੋਈ ਹੈ ਬਾਈ, ਗੱਲ ਕੀ ਹੋਈ ਹੈ? ਹਾਂਜੀ
ਆਹ ਦੇਖੋ, ਸਾਰੇ ਮੇਰੇ ਭੈਣ ਭਰਾ ਦੇਖਦੇ ਆ, ਆਹ ਸੂਟ ਬਾਜ਼ਾਰਾਂ ਦੇ ਵਿੱਚ 1-1000 ਦਾ ਵਿਕਦਾ। ਇਹ ਬਾਈ ਕਹਿੰਦਾ ਭਾਈ ਸਾਡੇ ਕੋਲੋਂ 500 ਲੈ ਜਾਓ, 1000 ਦੇ ਦੋ। ਆਹ ਸੂਟ 15-1500 ਰੁਪਈਆ ਬਾਜ਼ਾਰ ਦਾ ਰੇਟ, ਜਿੱਥੇ ਮਰਜ਼ੀ ਚੱਲ ਜਾਓ। ਇਹ ਕਹਿੰਦਾ 1500 ਦੇ ਦੋ ਲੈ ਜਾਓ। ਆਹ ਦੇਖੋ, ਆਹ ਸੂਟ 2-2000 ਰੁਪਏ ਦਾ, ਇਹ ਕਹਿੰਦਾ ਸਾਡੇ ਕੋਲ ਆ ਜਾਓ ਤੇ 2000 ਦੇ ਦੋ ਲੈ ਜਾਓ। ਸਿੱਧਾ ਹੀ ਘਾਟਾ ਪਾਈ ਜਾਂਦਾ ਤੁਹਾਨੂੰ ਇਹ।
ਤੱਗੜ ਭਾਜੀ, ਤੁਸੀਂ ਜਿੰਨੀ ਵਾਰ ਵੀ ਆਏ ਹੋ, ਐਡ ਪਾਈ ਹੈ, ਨਾ ਤਾਂ ਆਪਾਂ ਕਦੀ ਝੂਠ ਬੋਲਿਆ, ਨਾ ਕਦੀ ਜ਼ਿੰਦਗੀ 'ਚ ਬੋਲਣਾ।
ਤੁਹਾਡੀ ਗੱਲ ਨਹੀਂ ਕਰਦਾ ਜੀ, ਮੈਂ ਗੱਲ ਕਰਦਾ ਇਹਨਾਂ ਦੀ।
ਉਹ ਮੈਂ ਕਿਹਾ ਭਾਜੀ, ਇਹਨਾਂ ਨੂੰ ਵੀ ਅਸੀਂ ਹੀ ਆਫਰਾਂ ਦਿੱਤੀਆਂ ਵੀ ਹੈ ਨਾ। ਅਸੀਂ ਲੜਾਈਆਂ ਕਰ ਕਰਕੇ ਸੂਰਤ ਤੋਂ, ਗੁਜਰਾਤ ਤੋਂ ਮਾਲ ਲੈ ਕੇ ਆਉਂਦੇ ਆ। ਲੜਾਈਆਂ ਕਰ ਕਰਕੇ ਪਹਿਲਾਂ ਹੀ ਅਸੀਂ ਇੰਨਾ ਕੁ ਰੇਟ ਸਿੱਟ ਲੈਂਦੇ ਆ ਕਿ ਅਸੀਂ ਆਪਣੀਆਂ ਭੈਣਾਂ ਦੇ ਭਰਾਵਾਂ ਦੇ ਫਾਇਦੇ ਕਰਨੇ ਆ।
ਭਾਜੀ, ਅੱਧੋ ਅੱਧ ਥੋੜੀ ਹੋ ਸਕਦਾ ਰੇਟ।
ਉਹ ਭਾਜੀ, ਲੁੱਟਾਂ ਬਹੁਤ ਹੁੰਦੀਆਂ ਭੈਣੋਂ ਤੇ ਭਰਾਵਾਂ, ਬਾਜ਼ਾਰਾਂ 'ਚ ਬਹੁਤ ਲੁੱਟਾਂ ਹੁੰਦੀਆਂ। ਬਾਕੀ ਜਿਹੜੀ ਗੱਲ ਰਹੀ ਅੱਧੋ ਅੱਧੀ ਦੀ, ਭਾਜੀ ਸਾਡੇ ਰੇਟ ਇੱਥੇ ਲੱਗੇ ਵੇ ਆ। ਸਾਡੇ ਕੋਲ ਆ ਜੇ ਕੋਈ ਨਿਆਣਾ, ਸਾਡੇ ਕੋਲ ਕੋਈ ਬਜ਼ੁਰਗ ਆ ਜਾਵੇ, ਜਿਹੜਾ ਮਰਜ਼ੀ ਆ ਜਾਵੇ, ਸਾਡਾ ਰੇਟ ਇੱਥੇ ਲੱਗਿਆ ਵਾ 500 ਰੁਪਏ।
ਅੱਛਾ, ਰੇਟ ਲੈ ਕੇ ਲਿਖ ਮੈਂ ਦੇਖਿਆ ਹੀ ਨਹੀਂ।
ਰੇਟ ਲਿਖ ਕੇ ਪੂਰਾ ਸਕੈਨ ਮਸ਼ੀਨ ਨਾਲ ਹੋਏਗਾ ਭਾਜੀ, ਕੋਈ ਝੂਠ ਨਹੀਂ, ਕੋਈ ਫਰੋਡ ਨਹੀਂ। ਜੋ ਰੇਟ ਲਿਖਿਆ ਵਾ ਉਹੀ ਰੇਟ ਤੁਹਾਨੂੰ ਦਵਾਂਗੇ, ਚਾਹੇ 500 ਵਾਲਾ, ਚਾਹੇ ਮੁੰਡੇ ਨੇ ਕਿਹਾ 1500 ਦੇ ਦੋ। ਆ ਚੈੱਕ ਕਰ ਲਓ ਭਾਜੀ, 750 ਰੁਪਏ। ਹਰ ਇੱਕ ਬੰਦੇ ਵਾਸਤੇ ਇੱਕੋ ਹੀ ਰੇਟ ਹੈ, ਸਾਰੇ ਟੈਗ ਉੱਪਰ ਲੱਗੇ ਹੋਏ ਆ ਭਾਜੀ।
ਇਹ ਤੇ ਵੀ ਲਿਖਿਆ ਹੋਊ। ਬਾਈ, ਇਹ ਤਾਂ ਫੇਰ ਤਾਂ ਸੱਚੀ ਫਾਇਦਾ ਕਰਤਾ। ਲਓ ਵੀ ਭੈਣ ਤੋਂ ਇਹ ਕਦੋਂ ਤੱਕ ਦਊਂਗੇ ਜੀ?
ਬਿਲਕੁਲ ਭਾਜੀ, ਤਿਉਹਾਰਾਂ ਦੇ ਦਿਨ ਹੈ ਵੀਰੇ, ਦੁਸ਼ਹਿਰੇ ਦਾ ਤਿਉਹਾਰ ਆ ਰਿਹਾ ਹੈ। ਸਾਡੀਆਂ ਭੈਣਾਂ ਨੂੰ ਖੁਸ਼ ਕਰਨ ਲਈ ਅਸੀਂ ਇੱਕ ਦੇ ਬਦਲੇ ਉਹਨਾਂ ਨੂੰ ਦੇਣੇ ਆ ਦੋ ਸੂਟ।
ਸੋ ਲਓ ਜੀ, ਆਹ ਤਾਂ ਵੱਡਾ ਫਾਇਦਾ ਹੋ ਗਿਆ। ਜਿਹੜੇ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦਾ ਇੱਕ, ਇੱਥੋਂ 1000 ਦੇ ਦੋ ਲੈ ਜਾਓ। ਜਿਹੜੇ 15-1500 ਦੇ ਬਾਜ਼ਾਰ 'ਚ, ਇੱਥੇ 1500 ਦੇ ਦੋ ਲੈ ਜਾਓ। ਜਿਹੜੇ ਤੁਸੀਂ ਬਾਜ਼ਾਰ 'ਚ ਆ ਕੇ ਲੈਂਦੇ ਹੋ 2-2000 ਵਾਲੇ ਸੂਟ, ਉਹ ਇੱਥੋਂ 2000 ਦੇ ਦੋ ਲੈ ਜਾਓ। ਜਿਹੜੇ ਤੁਸੀਂ ਲੈਂਦੇ ਹੋ 5000 ਦਾ ਇੱਕ, ਇੱਥੇ 5000 ਦੇ ਦੋ। ਤੇ ਬਾਈ ਜਿਹੜਾ 10,000 ਦਾ ਇੱਕ, ਇੱਥੇ 10,000 ਦੇ ਦੋ। ਇੰਨਾ
ਬਿਲਕੁਲ ਭਾਜੀ ਬਿਲਕੁਲ, ਅੱਧੋ ਅੱਧੀ ਦਾ ਫਰਕ ਹੈ ਭਾਜੀ ਬਾਜ਼ਾਰਾਂ ਨਾਲੋਂ। ਤੁਸੀਂ ਪਹਿਲਾਂ ਬਾਜ਼ਾਰ ਜਾਓ, ਫਿਰ ਸਾਡੇ ਕੋਲ ਆਓ, ਫਿਰ ਤੁਹਾਨੂੰ ਪਤਾ ਲੱਗੂਗਾ ਫਰਕ ਰੇਟਾਂ ਦਾ। ਤੇ ਕੁਆਲਿਟੀ ਇੱਕ ਨੰਬਰ, Uncle Om Butter Road Qadian. ਲੋ ਜੀ ਭਾਜੀ, ਆਹ ਸੂਟ ਤੇ ਇੱਕ ਵਾਰ ਤੁਸੀਂ ਨਿਗਾਹ ਮਾਰੋ, ਬਾਜ਼ਾਰ ਵਾਲੇ 1500 2000 ਤੋਂ ਘੱਟ ਦਿੰਦੇ ਨਹੀਂ ਬਾਈ। ਰੇਟ ਚੈੱਕ ਕਰਾ ਪਹਿਲਾਂ, ਮੈਂ ਕੁਝ ਨਹੀਂ ਬੋਲਣਾ, 750 ਰੁਪਏ।
ਅੱਛਾ, ਆਹ ਦੇਖੋ ਵੀ ਇਹ ਤਾਂ ਬਹੁਤ ਵੱਡਾ ਫਰਕ ਆ, ਫੋਟੋ ਵਾਲਾ ਪੀਸ, ਮਾਡਲ ਵਾਲਾ। ਸੱਚੀ ਗੱਲ ਆ, ਇਹ 2-2000 ਦੇ ਵਿਕਦੇ ਡੰਮੀਆਂ ਤੇ ਲਾ ਕੇ, ਪਰ Uncle Om Butter Road Qadian ਸਿਰਫ 750। ਇਹ 1500 ਦੇ ਦੋ ਸੂਟ ਤੁਹਾਨੂੰ ਦੇ ਦੇਣੇ ਇਹਨਾਂ ਨੇ। ਆਹ ਵੀ ਦੇਖੋ ਤਾਂ ਚੀਜ਼ਾਂ। ਅੱਛਾ, ਦੇਣ ਲੈਣ ਕਰਨਾ ਕਿਸੇ ਨੇ, ਦਾਜ ਵਰੀ ਬਣਾਉਣੀ ਆ, ਤੇ ਉਹਨਾਂ ਦੇ ਤਾਂ ਫਿਰ ਬੜੇ ਵੱਡੇ ਫਾਇਦੇ ਹੋਣੇ। ਮੈਂ ਦੇਖ ਰਿਹਾ ਰੇਟ ਤਾਂ ਘੱਟ ਹੈਗੇ ਆ, ਕੁਆਲਿਟੀ ਵੈਰਾਈਟੀਆਂ ਆਹ ਦੇਖੋ, ਇਹ ਤਾਂ ਦੇਖਣ ਨੂੰ ਨਹੀਂ ਮਿਲਦੇ ਆਮ ਲੋਕਾਂ ਕੋਲ।
ਲੋ ਬਾਈ ਜੀ, ਬਾਈ ਜੀ, ਬਾਈ ਜੀ, ਤੁਹਾਡੇ ਸੱਦੇ ਤੇ ਮੈਂ ਆ ਗਿਆ ਸੀਗਾ।
ਮੈਂ ਆਪਣੇ ਵੀਰਾਂ ਨੂੰ, ਭੈਣਾਂ ਨੂੰ ਇੱਕ ਗੱਲ ਕਹਿਣਾ ਚਾਹਨਾ, Uncle Om ਵਿਸ਼ਵਾਸ ਦਾ ਹੈਗਾ ਦੂਜਾ ਨਾਮ। ਬਾਜ਼ਾਰਾਂ 'ਚ ਲੁੱਟਾਂ ਨਹੀਂ ਕਰਾਉਣੀਆਂ। ਇੱਕ ਵਾਰ Uncle Om Butter Road Qadian ਤੇ ਆਓ, ਸਾਨੂੰ ਸੇਵਾ ਦਾ ਮੌਕਾ ਦਿਓ, ਸਾਡੀਆਂ ਕੁਆਲਿਟੀਆਂ, ਚੀਜ਼ਾਂ, ਫੈਬਰਿਕ ਚੈੱਕ ਕਰੋ। ਥੋੜ੍ਹਾ ਜਿਹਾ ਬਸ ਬੇਨਤੀ ਹੈ ਭਾਜੀ, ਤੁਹਾਡੇ ਕਹਿਣ ਤੇ ਮੈਂ ਆ ਗਿਆ ਸੀ। ਇੱਕ ਮੇਰੇ ਕੋਲ ਸੂਰਤ ਤੋਂ ਪਾਰਟੀਆਂ ਆਈਆਂ ਵੀਆਂ, ਆਪਣੀਆਂ ਭੈਣਾਂ ਵਾਸਤੇ ਸੋਹਣੇ ਸੋਹਣੇ ਪੀਸ ਮੈਂ ਸਿਲੈਕਟ ਕਰਨੇ ਆ।
ਮੈਨੂੰ ਪਤਾ ਤੁਸੀਂ ਬਿਜ਼ੀ ਹੋ, ਪਰ ਇੱਕ ਵਾਅਦਾ ਕਰਕੇ ਜਾਓ, ਤੁਸੀਂ ਜਾਓ, ਅਸੀਂ ਤੁਹਾਨੂੰ ਫੋਰਸ ਨਹੀਂ ਕਰਨਾ।
ਇੱਕ ਮੇਰੇ ਕੋਲ
ਉਧਰ ਸਾਡੇ ਬੰਦੇ ਇਸ਼ਾਰਾ ਵੀ ਕਰੀ ਜਾਂਦੇ ਆ। ਆ ਦਾਜਬਰੀਆਂ ਦਾ ਟਾਈਮ ਆ, ਜਿਹੜੀ ਬਾਜ਼ਾਰ 'ਚ ਇਦਾਂ ਦੇ ਸੂਟਾਂ ਦੀ 1 ਲੱਖ ਰੁਪਏ ਦੀ ਦਾਜਬਰੀ ਬਣਦੀ, ਉਹ ਕਿੰਨੇ ਦੀ ਦੇ ਦੋਗੇ? ਤੇ ਜਿਹੜੇ ਆ ਹੈਵੀ ਹੈਵੀ ਸੂਟ ਆ, ਉਹਦਾ 2-2 ਲੱਖ ਰੁਪਏ ਦੀ ਬਰੀ ਬਣਦੀ ਆ।
ਭਾਜੀ, ਜਿਹੜਾ ਬਾਜ਼ਾਰ ਦੇ ਵਿੱਚ ਵਰੀ 'ਚ ਤੁਹਾਨੂੰ ਲੱਖ ਲੱਖ ਰੁਪਏ ਦੀ ਵਰੀ ਬਾਜ਼ਾਰ 'ਚ ਬਣਾ ਕੇ ਦੇਣੀ ਹੈ, ਸਾਡਾ ਵਾਅਦਾ ਹੈਗਾ ਅਸੀਂ ਤੁਹਾਨੂੰ 45-50 ਹਜ਼ਾਰ 'ਚ ਦੇ ਦੇਣੀ ਹੈ। ਜਿਹੜੀ ਹੈਵੀ ਸੂਟਾਂ ਦੀ ਤੁਸੀਂ ਗੱਲ ਕਰਦੇ ਹੋ, ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਨਿਗਾਹ ਮਰਾ ਦੇ। ਜਿਹੜਾ ਬਾਜ਼ਾਰ ਦੇ ਵਿੱਚ ਹੈਵੀ ਸੂਟਾਂ ਦਾ ਤੁਸੀਂ 2-2 ਲੱਖ, 2.5-2.5 ਲੱਖ 'ਚ ਵਰੀ ਬਣਾਉਣੀ ਹੈ, ਭਾਜੀ ਅੱਧੇ ਰੇਟਾਂ 'ਚ, ਗਰੰਟੀ ਨਾਲ ਕਹਿੰਦਾ ਭਾਜੀ, ਅੱਧੇ ਰੇਟਾਂ ਦੇ ਵਿੱਚ ਵਰੀ ਬਣਾ ਕੇ ਦਵਾਂਗੇ ਆਪਣੀਆਂ ਭੈਣਾਂ ਨੂੰ।
ਮਤਲਬ 1-1 ਲੱਖ ਰੁਪਈਆ ਦਾਜਬਰੀ ਦੇ ਸੂਟਾਂ 'ਚ ਤੁਸੀਂ ਬਚਾ ਦੋਗੇ?
ਬਿਲਕੁਲ ਭਾਜੀ, ਬਿਲਕੁਲ। ਬਾਕੀ ਤੁਹਾਨੂੰ ਸਾਰੀ ਵੈਰਾਈਟੀ ਨਿਗਾਹ ਕਰਾਂਦਾ ਮੁੰਡਾ। ਮੈਨੂੰ 10 ਮਿੰਟ ਥੋੜੀ ਇਜਾਜ਼ਤ ਦਿਓ, ਮੈਨੂੰ ਕੰਮ ਹੈ। ਜੋ ਸਾਡਾ ਭਰਾ ਹੀ ਹੈ ਇਹ, ਜੋ ਇਹਨੇ ਤੁਹਾਨੂੰ ਆਫਰਾਂ ਦੇਣੀ ਹੈ ਉਹੀ ਆਫਰਾਂ ਅਸੀਂ ਤੁਹਾਨੂੰ ਦਵਾਂਗੇ। ਜਾਂਦੇ ਜਾਂਦੇ ਅੱਜ ਤੁਸੀਂ ਹੁਣ ਸਾਡੇ ਕੋਲ ਇੰਨਾ ਚੈਲੰਜ ਅਸੀਂ ਹੋਰ ਕਰਦੇ ਹਾਂ, 50% ਸਾਡਾ ਵੈਸੇ ਹੀ ਰੇਟ ਘੱਟ ਹੈ ਰੈਡੀਮੇਡ ਡਰੈਸਾਂ ਦੇ ਵਿੱਚ, 20% ਤੁਹਾਨੂੰ ਹੋਰ ਆਫ ਦਵਾਂਗੇ ਦੁਸ਼ਹਿਰੇ ਤੱਕ।
ਮਤਲਬ ਕਿਸੇ ਨੇ ਸ਼ਰਾਰਾ ਗਰਾਰਾ, ਲਹਿੰਗਾ, ਗਾਊਨ, ਡਰੈਸਾਂ ਲੈਣੀਆਂ ਤਾਂ ਜੋ ਟੈਗ ਲੱਗਾ ਹੋਊਗਾ
ਜੋ ਰੇਟ ਸਾਡਾ ਲੱਗਿਆ ਹੋਇਆ, 20% ਹੋਰ ਛੂਟ ਦਵਾਂਗੇ ਦੁਸ਼ਹਿਰੇ ਤੱਕ। ਇਸ ਕਰਕੇ ਜਲਦੀ ਤੋਂ ਜਲਦੀ Uncle Om Butter Road Qadian ਤੇ ਆ ਜਾਓ।
ਸੋ ਦੇਖੋ, ਆਹ ਦੇਖੋ, ਰੈਡੀਮੇਡ ਤੁਸੀਂ ਅਨਾਰਕਲੀਆਂ ਲੈਣੀਆਂ, ਡਰੈਸਸ ਲੈਣੀਆਂ, ਦੇਖੋ ਜੇ ਬਾਜ਼ਾਰ 'ਚ ਆਉਂਦੇ ਤੇ 85 8500 ਰੁਪਈਆ ਤੁਹਾਨੂੰ ਇਹਦਾ ਮਿਲਣਾ ਹੈਗਾ, ਪਰ ਇੱਥੇ 8500 ਦੀ ਬਜਾਏ ਤੁਹਾਨੂੰ 4500 ਰੁਪਏ 'ਚ ਦਵਾਂਗੇ। ਬਾਈ ਜੀ ਨੇ ਅੱਜ ਵਾਅਦਾ ਕਰਤਾ ਆ, ਕਹਿੰਦੇ ਇਹਦੇ ਉੱਤੇ ਜੋ ਰੇਟ ਹੈਗਾ 20% ਤੁਹਾਨੂੰ ਹੋਰ Discount ਕਰ ਦੇਣਾ। ਮਤਲਬ ਕਿੰਨੇ ਰਹਿ ਗਈ? 32 35 3600 ਦੀ ਰਹਿ ਗਈ ਇਹ ਡਰੈਸ। ਸੋ ਇਹਦੇ ਵਿੱਚ ਵੀ ਤੁਹਾਡੇ ਬਹੁਤ ਵੱਡੇ ਫਾਇਦੇ। ਤੁਸੀਂ ਸ਼ਰਾਰੇ ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਲੈਣੀਆਂ, 2 ਅਕਤੂਬਰ ਤੋਂ ਪਹਿਲਾਂ ਪਹਿਲਾਂ ਆ ਜਾਓ। ਬਾਈ ਜੀ thank you, ਮੈਂ ਤਾਂ ਹਜੇ ਟਾਈਮ ਲਵਾਂਗਾ, ਮੈਂ ਥੋੜੇ ਹੋਰ ਸੂਟ ਦੇਖਣੇ ਆ।
ਜ਼ਰੂਰ ਜੀ, ਜ਼ਰੂਰ। ਧੰਨਵਾਦ ਭਾਜੀ।
Thank you ਬਾਈ। ਆਓ ਇੱਧਰ ਤੁਸੀਂ, ਆ ਦਿਓ ਮਾਈਕ ਜੀ। ਸੋ ਰਾਜੂ ਭਾਜੀ ਸੌਰੀ, ਮੈਂ ਤੁਹਾਨੂੰ ਕੁਝ ਗੱਲ ਤੇ ਗਿਆ, ਪਰ ਤੁਹਾਡੇ ਬਾਊ ਜੀ ਨੇ ਗੱਲ ਕਲੀਅਰ ਕਰਤੀ। ਚਲੋ ਹੁਣ ਮੈਨੂੰ ਤੁਸੀਂ ਨਾ ਕੁਇਕਲੀ 10-20 ਸੂਟ ਦਿਖਾ ਦਿਓ ਤਾਂ ਕਿ ਲੋਕਾਂ ਨੂੰ ਆਈਡੀਆ ਮਿਲ ਜਾਵੇ। ਆਹ ਰੇਟ ਤਾਂ ਲਿਖੇ ਹੋਏ ਮੈਂ ਦੇਖ ਲਿਆ। ਆਹ ਵੀ ਦੇਖੋ, 2000 ਦਾ ਬਾਜ਼ਾਰ ਸੂਟ ਆ, ਇੱਥੇ 1000 ਰੁਪਈਆ ਲਿਖਿਆ, 1000 ਚ ਮਿਲ ਜਾਣਾ। ਤੇ ਇਹਨਾਂ ਦੇ ਵੀ ਦੱਸੋ ਰੇਟ ਮੈਨੂੰ।
ਦੇਖੋ ਜੀ, ਜੋ ਤੁਹਾਨੂੰ ਕਿਹਾ ਸੀ ਤੁਹਾਡਾ ਕਨਫਰਮ ਹੋ ਗਿਆ ਨਾ ਕਿ ਜੋ ਅਸੀਂ ਆਫਰਾਂ ਦੇ ਰਹੇ ਹਾਂ, ਅਸੀਂ ਦੇ ਰਹੇ ਹਾਂ। ਜਿਹੜੇ ਨਵੇਂ ਨਵੇਂ ਡਿਜ਼ਾਈਨ ਦੇ ਨੇ, ਕਿਉਂਕਿ ਨਵੇਂ ਨਵੇਂ ਡਿਜ਼ਾਈਨਾਂ ਤੇ ਹੀ ਰੇਟ ਜ਼ਿਆਦਾ ਲੱਗਦਾ। ਆਪਾਂ ਨਵੇਂ ਡਿਜ਼ਾਈਨ ਜਿਹੜੇ ਤੁਹਾਨੂੰ ਦੇਣੇ, ਉਹ ਵੀ ਸਸਤੇ, ਪਰ 2,500-2,500, 3-3 ਹਜ਼ਾਰ ਦਾ ਸੂਟ ਤੁਹਾਨੂੰ 1275। ਇੱਕ ਹੈ ਟੈਬੀ ਦੇ ਵਿੱਚ ਸੂਟ ਆਏ ਨੇ, ਟੈਬੀ ਦਾ ਨਾਂ ਲੈ ਕੇ ਕਸਟਮਰ ਦੀ ਬਹੁਤ ਲੁੱਟ ਹੋ ਰਹੀ ਹੈ, ਬਟ ਤੁਹਾਨੂੰ ਅਸੀਂ ਇਹ ਵੀ 1200-1500 ਦੇ ਵਿੱਚ ਸੂਟ ਦੇ ਦੇਣੇ ਹੈਗੇ ਆ। ਡਿਜ਼ਾਈਨਿੰਗ ਦੀ ਕਮਾਲ ਹੋਈ ਪਈ ਹੈ। ਡਿਜ਼ਾਈਨਿੰਗ ਜਿੰਨੀ ਮਰਜ਼ੀ ਸਾਡੇ ਕੋਲ ਲੈ ਲਓ, ਸ਼ਿਮਰ ਤੇ ਲੈ ਲਓ, ਔਰਗਨਜ਼ਾ ਲੈ ਲਓ, ਕ੍ਰਸ਼ ਤੇ ਲੈ ਲਓ, ਪਿਓਰ ਤੇ ਲੈ ਲਓ। ਇਹਦੇ ਵਿੱਚ ਸਪੈਸ਼ਲ ਦਾਜ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ ਵਿਆਹ ਸ਼ਾਦੀਆਂ ਮੌਕਾ, ਇੱਕ ਵਿਆਹ ਸ਼ਾਦੀਆਂ ਕਰਕੇ ਜਿਹੜੀ ਲੱਖ ਰੁਪਏ ਦੀ ਬਜਾਜੀ ਹੈ, ਉਹ ਅਸੀਂ ਤੁਹਾਨੂੰ 40,000 ਦੇ ਵਿੱਚ ਦਵਾਂਗੇ।
ਆਹ ਦੇਖੋ, ਇਹਦੇ ਵਿੱਚ ਜਿਹੜੇ ਆਹ ਸੂਟ ਆ, ਕੋਈ 1200 ਦਾ, ਕੋਈ 1300 ਦਾ, ਕੋਈ 1400। ਆਹ ਦੇਖੋ, ਆਹ 15-1500 ਰੁਪਏ ਦੇ ਵਿੱਚ ਇਦਾਂ ਦੇ ਸੂਟ ਮਿਲਣੇ ਆ। ਬਾਜ਼ਾਰਾਂ ਦਾ ਅਸੀਂ ਚੈਲੰਜ ਕਰਦੇ ਆ ਠੋਕ ਵਜਾ ਕੇ, ਕਾਦੀਆਂ ਦੇ ਵਿੱਚ ਸਭ ਤੋਂ ਵੱਡਾ ਤਗੜਾ ਸ਼ੋਰੂਮ Uncle Om Butter Road Qadian, ਜਿੱਥੇ ਤੁਹਾਨੂੰ ਹਰ ਤਰ੍ਹਾਂ ਦਾ ਸੂਟ 250, 300, 400, 500 ਤੋਂ ਲੈ ਕੇ ਭਾਵੇਂ ਤੁਸੀਂ 20-20 ਹਜ਼ਾਰ ਤੱਕ ਦੇ ਸੂਟ ਲੈ ਲਓ। ਬਾਈ ਜੀ, ਇਹਨਾਂ ਦੇ ਵਿੱਚ ਵੀ ਫਾਇਦੇ ਪੂਰੇ ਆ।
ਦੇਖੋ ਜੀ, NRIਆਂ ਵਾਲੇ ਸਪੈਸ਼ਲ ਸੂਟ, ਜਿਹੜਾ ਕਿ ਤੁਸੀਂ ਚਾਹੁੰਦੇ ਹੋ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਕਿਤੇ, ਪਰ ਤੁਹਾਨੂੰ ਹੁਣ ਕਿਤੇ ਜਾਣ ਦੀ ਲੋੜ ਨਹੀਂ, ਸਿਰਫ ਇੱਥੇ ਆਣਾ Uncle Om Butter Road Qadian ਦਾ, ਜਿਹੜਾ ਕਿ NRI ਵਾਲੇ ਆਖੋ ਦਾਜ।
ਦੇਖੋ, ਜਿਹੜੇ ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਕਸਟਮਰ ਆਉਂਦੇ, ਕਹਿੰਦੇ ਵੀ ਸ਼ਾਪਿੰਗ ਇੰਡੀਆ 'ਚ ਕਰਨੀ, ਜਾਂ ਜਿਹੜੇ ਸਾਡੇ ਪੰਜਾਬ ਦੇ ਖਾਸ ਤੌਰ ਤੇ ਮਾਝੇ ਦੇ ਬਹੁਤ Luxury ਕਸਟਮਰ ਆ। ਦੇਖੋ, ਜਿਹੜਾ ਕੁੜੀ ਦਾ ਵਿਆਹ ਆ, ਵਿਆਹ ਵਾਲੇ ਦਿਨ ਫੇਰਿਆਂ ਦੇ ਪਾਉਣ ਲਈ ਸੂਟ ਵੀ ਸਾਡੇ ਕੋਲ ਆ ਗਏ ਆ। ਇਹ ਤੁਹਾਨੂੰ ਲਹਿੰਗੇ ਜੇ ਲੈਣੇ, ਇਹਦੇ ਨਾਲ ਦੇ ਲੱਖ ਲੱਖ ਰੁਪਈਆ, 70-70 ਹਜ਼ਾਰ ਰੁਪਈਆ ਵੱਡੇ ਵੱਡੇ ਸ਼ੋਰੂਮ ਮੰਗਦੇ ਆ, ਪਰ ਸਾਡੇ ਸੂਟ ਹੀ ਲਹਿੰਗਿਆਂ ਨੂੰ ਮਾਤ ਦਿੰਦੇ ਆ। ਆਹ ਪੂਰਾ ਫਰੰਟ ਦੇਖੋ ਸੂਟ ਦਾ, ਆਹ ਬਾਜੂ ਵਰਕ ਦੇਖੋ, ਆਹ ਦੇਖੋ ਦੁਪੱਟਾ ਕਿੰਨਾ ਹੈਵੀ। ਤੇ ਇਦਾਂ ਦੇ ਸੂਟ ਤੁਹਾਨੂੰ ਅਸੀਂ 10,000, 15,000, 12,000 ਇੰਨੀਆਂ ਕੁ ਰੇਂਜਾਂ ਦੇ ਵਿੱਚ ਦੇ ਰਹੇ ਆ। ਜੇ ਤੁਸੀਂ ਰੈੱਡ ਸੂਟ ਦੇ ਨਾਲ ਕੁੜੀ ਨੇ ਬਣਾਉਣੇ ਆ 21 ਸੂਟ, ਆਹ ਦੇਖੋ ਜੀ, ਲੱਗੂਗਾ ਵੀ ਹਾਂ ਵੀ ਕਿਸੇ ਤਗੜੇ ਸਰਦਾਰ ਦੀ ਧੀ ਕਿਤੇ ਵਿਆਹ ਕੇ ਆਈ ਆ। ਤੇ ਇਹੋ ਜਿਹੀ ਮਤਲਬ ਬਈ ਲੋਕ ਕਹਿੰਦੇ ਵੀ ਆ, ਖਾਈਏ ਮਨ ਭਾਉਂਦਾ ਤੇ ਪਾਈਏ ਜੱਗ ਭਾਉਂਦਾ।
ਓਏ ਤੱਗੜ ਸਾਹਿਬ, ਮਾੜਾ ਇੱਕ ਹੇਰ ਇਹਦੇ ਵਿੱਚ ਵੱਡੀ ਗੱਲ ਤੁਸੀਂ ਕਰੀ, ਜਿਹੜਾ ਕਿ ਬਾਜ਼ਾਰਾਂ ਦੇ ਵਿੱਚ ਤੁਸੀਂ 2.5-2.5 ਲੱਖ ਰੁਪਇਆ ਖਰਚ ਕੇ ਆਉਂਦੇ ਹੋ, ਅਸੀਂ ਤੁਹਾਡਾ ਲੱਖ ਰੁਪਏ ਦੇ ਵਿੱਚ 21 ਸੂਟ ਬਣਾਉਂਦੇ ਨੇ। ਲੱਖ ਰੁਪਏ ਦੇ ਵਿੱਚ ਮਤਲਬ ਕਿ 1.5 ਲੱਖ ਦਾ ਫਾਇਦਾ ਹੋਣਾ ਤੁਹਾਨੂੰ। ਐਦਾਂ ਦੀ ਡਿਜ਼ਾਈਨਿੰਗ ਤੁਹਾਨੂੰ ਦਿਖਾ ਕੇ ਬਾਜ਼ਾਰਾਂ ਵਿੱਚ ਬਹੁਤ ਲੁੱਟ ਹੋ ਰਹੀ ਹੈ, ਉਹ ਕਿ ਮਾਤੋ ਸ਼੍ਰੀ Uncle Om ਨੇ ਜਮਾਂ ਹੀ ਬੰਦ ਕਰ ਦਿੱਤੇ। ਆ ਚਾਰ ਚੁਫੇਰੇ ਕੈਮਰਾ ਤੁਸੀਂ ਮਾਰ ਕੇ ਦੇਖੋ, ਮਾਲਾਂ ਦੇ ਢੇਰ ਲੱਗੇ ਪਏ ਨੇ।
ਆਹ ਦੇਖੋ, ਚੈੱਕ ਕਰ ਲਓ, ਇਦਾਂ ਦੇ ਸੂਟ 15,000, 18,000, 20,000, ਪਰ ਸਾਡੇ ਕੋਲ ਕੋਈ 6500, ਕੋਈ 7000 ਤੇ ਕੋਈ 8500, ਇੰਨੀਆਂ ਕੁ ਰੇਂਜ ਦੇ। ਦੇਖੋ, ਅਸੀਂ ਵੀਡੀਓ ਵੀ ਬਣਾਈ ਜਾਂਦੇ ਆ, ਨਾਲ ਨਾਲ ਸੂਟ ਦਿਖਾਈ ਜਾਂਦੇ ਆ, ਨਾਲ ਨਾਲ ਰੇਟ ਵੀ ਦੱਸ ਰਹੇ ਆ, ਕਿਉਂਕਿ ਲੋਕੀ ਰੇਟ ਨਹੀਂ ਦੱਸਦੇ। ਜਦੋਂ ਤੁਸੀਂ ਜਾਂਦੇ ਹੋ ਤੇ ਰੇਟ ਡਬਲ ਕਰ ਦਿੰਦੇ ਆ, ਪਰ ਇੱਥੇ ਇੱਕੋ ਹੀ ਫਾਇਦਾ ਤੁਹਾਨੂੰ, ਜੋ ਵੀ ਰੇਟ ਬੋਲ ਰਹੇ ਆ, ਟੈਗ ਲੱਗੇ ਹੋਏ ਆ, ਕੋਈ ਬਾਰਗੇਨਿੰਗ ਨਹੀਂ, ਸਾਡੇ ਫਾਇਦੇ ਜ਼ਿਆਦਾ ਹੈਗੇ ਆ। ਕਿਸੇ ਨੇ ਡਾਰਕ ਬਲੂ ਕਲਰ ਲੈਣਾ, ਆਹ ਦੇਖੋ, ਮਤਲਬ ਚੈਲੰਜ ਇਸ ਗੱਲ ਦਾ ਵੀ ਹਰ ਇੱਕ ਚੀਜ਼ ਸੂਈ ਤੋਂ ਲੈ ਕੇ ਜਹਾਜ਼ ਤੱਕ, ਵਿਆਹ ਚਾਹੇ ਕੁੜੀ ਦਾ ਚਾਹੇ ਮੁੰਡੇ ਦਾ, ਹਰੇਕ ਦੇ ਲਈ ਦਾਜ ਬਰੀ ਬਣਾਉਣ ਦਾ ਸੁਨਹਿਰੀ ਮੌਕਾ ਆ ਗਿਆ। ਤੁਸੀਂ ਪਾਰਟੀਆਂ ਤੇ ਜਾਣਾ, ਤੁਸੀਂ ਆਪਣੇ ਹੀ ਕੱਪੜੇ ਲੈਣੇ ਆ ਤੇ ਤੁਸੀਂ ਤਾਂ ਵੀ ਲੈ ਲਓ, ਬਾਜ਼ਾਰ ਨਾਲੋਂ ਰੇਟ ਸਾਡੇ ਘੱਟ ਆ ਤੇ ਕੁਆਲਿਟੀ ਬੜੀ ਸੁਪਰ ਆ। ਦੇਖੋ, ਜਿਹੜੇ ਫੋਟੋਆਂ ਤੇ ਮਾਡਲਾਂ ਦੇ ਇੰਸਟਾਗ੍ਰਾਮ ਤੇ ਸੂਟ ਪਾਏ, ਫਿਲਮਾਂ ਦੇ ਵਿੱਚ ਸੂਟ ਪਾਏ ਹੁੰਦੇ, ਉੱਦਾਂ ਦੀਆਂ ਚੀਜ਼ਾਂ ਤੁਹਾਨੂੰ Butter Road Qadian ਤੋਂ ਮਿਲ ਜਾਣੀਆਂ ਆ।
ਸੂਟ ਤਾਂ ਤੁਸੀਂ ਦੇਖੇ ਦੇਖੇ, ਇਹਦੇ ਵਿੱਚ ਡਰੈਸਾਂ ਦੇ ਵਿੱਚ ਵੀ ਦੇਖੋ, ਅਨਾਰਕਲੀ ਕਿਸੇ ਨੇ ਲੈਣੀ, ਕਿਸੇ ਨੇ ਲੈਣਾ ਸ਼ਰਾਰਾ ਗਰਾਰਾ, ਕਿਸੇ ਨੇ ਲੈਣਾ ਗਾਊਨ। Uncle Om Butter Road ਤੇ ਹਰ ਤਰ੍ਹਾਂ ਦੀ ਜਿਹੜੀ ਕਿ ਵੈਰਾਈਟੀ ਤੁਹਾਨੂੰ ਬਤਾ, ਆਹ ਦੇਖੋ 6250 ਰੁਪਏ ਦਾ ਸੂਟ, ਤਕਰੀਬਨ ਪਿਓਰ ਤੇ ਸੂਟ ਹੈਗਾ। ਇਹਦੇ ਵਿੱਚ ਵੀ Uncle Om ਨੇ 2 ਤਰੀਕ ਦੇ ਵਿੱਚ 20% Discount ਕਰਤੀ ਤੱਗੜ ਸਾਹਿਬ, 20%।
ਆਹ ਦੇਖੋ, ਚਾਹੇ ਤੁਸੀਂ ਜਿੱਥੇ ਮਰਜ਼ੀ ਜਾ ਕੇ ਪਤਾ ਕਰੋ, ਅਨਾਰਕਲੀ ਦੇਖੋ ਸੁਪਰ ਲੱਦੀ ਪਈ ਆ, 12-15 ਹਜ਼ਾਰ ਤੋਂ ਘੱਟ ਕਿਸੇ ਨੇ ਦੇਣੀ ਨਹੀਂ ਆ। ਬੈਗ ਵੀ ਦੇਖੋ ਹੈਵੀ ਹੈਗੀ।
ਸਾਡੇ ਕੋਲ 12-15 ਹਜ਼ਾਰ ਵਾਲੀ ਅਨਾਰਕਲੀ ਵੈਸੇ ਹੀ 5000 ਰੁਪਇਆ ਰੇਟ ਲੱਗਾ, ਪਰ ਇਹਦੇ ਉੱਤੇ 20% ਅਸੀਂ ਹੋਰ Discount ਦੇਣਾ, ਮਤਲਬ 4000 ਰੁਪਏ 'ਚ ਰਹਿ ਗਈ ਆ। ਐਡੇ ਵੱਡੇ ਫਾਇਦੇ ਤੁਹਾਡੇ ਕਰ ਰਿਹਾ Uncle Om Butter Road Qadian. ਇਸ ਤੋਂ ਇਲਾਵਾ ਸੂਟ, ਸ਼ਰਾਰੇ ਗਰਾਰੇ, ਲਹਿੰਗੇ ਤੁਸੀਂ ਦੇਖ ਰਹੇ ਆ। ਜੇ ਸਾਡੇ ਭਰਾਵਾਂ ਦੇ ਵਿਆਹ ਆ, ਤੁਹਾਡੇ ਲਈ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਸਾਰਾ ਹੀ ਮਾਲ ਇੱਥੋਂ ਮਿਲ ਜਾਣਾ। ਰੇਟ ਅੱਧੇ ਆ, ਫਾਇਦੇ ਵੱਡੇ ਆ। 2 ਅਕਤੂਬਰ ਤੋਂ ਪਹਿਲਾਂ ਪਹਿਲਾਂ ਦੁਸਹਿਰੇ ਤੇ ਬਹੁਤ ਵੱਡੀ ਆਫਰ ਲਾਤੀ, ਛੇਤੀ ਆ ਜਾਓ ਤੇ ਫਾਇਦੇ ਹੋਣਗੇ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh TV, Qadian.